ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਦੋ ਹਜ਼ਾਰ ਪੱਚੀ ਨੂੰ ਲੈ ਕੇ, ਭਾਵ ਕਿ ਨਵੇਂ ਸਾਲ ਨੂੰ ਲੈ ਕੇ ਕਈ ਭੈਣ ਭਰਾਵਾਂ ਨੇ ਕੁਝ ਸਵਾਲ ਕੀਤੇ ਆ। ਕੁਝ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਇਹ ਦੱਸੋ ਵੀ ਅਸੀਂ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਿਸ ਤਰੀਕੇ ਦੇ ਨਾਲ ਕਰੀਏ ਤਾਂ ਜੋ ਸਾਡਾ ਇਹ ਨਵਾਂ ਸਾਲ, ਨਵਾਂ ਵਰ੍ਹਾ ਵਧੀਆ ਲੰਘੇ, ਸਾਡੇ ਘਰ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਲੈ ਕੇ ਆਵੇ। ਕੁਝ ਭੈਣ ਭਰਾ ਕਹਿੰਦੇ ਨੇ ਕਿ ਸਾਡੇ ਮਨ ਦੀਆਂ ਕੁਝ ਇੱਛਾਵਾਂ ਨੇ, ਅਸੀਂ ਚਾਹੁੰਦੇ ਹਾਂ ਕਿ ਇਸ ਵਰ੍ਹੇ ਦੇ ਵਿੱਚ ਸਾਡੇ ਮਨ ਦੀਆਂ ਉਹ ਇੱਛਾਵਾਂ ਪੂਰੀਆਂ ਹੋ ਜਾਣ, ਅਸੀਂ ਜੋ ਚਾਹੁੰਦੇ ਹਾਂ ਸਾਨੂੰ ਮਿਲ ਜਾਵੇ, ਉਹਦੇ ਲਈ ਅਸੀਂ ਕੀ ਕਰੀਏ। ਕੁਝ ਭੈਣ ਭਰਾ ਨਵਾਂ ਕੰਮ ਧੰਦਾ ਸ਼ੁਰੂ ਕਰਨ ਬਾਰੇ ਸੋਚ ਰਹੇ ਆ। ਭਾਵ ਕਿ ਜਿਹਦੇ ਵੀ ਮਨ ਦੇ ਵਿੱਚ ਜੋ ਵੀ ਗੱਲ ਇਸ ਵੇਲੇ ਚੱਲ ਰਹੀ ਹੈ, ਜੋ ਵੀ ਮਨ ਦੀ ਇੱਛਾ ਹੈ, ਸਭ ਕੁਝ ਮਿਲ ਜਾਵੇਗਾ ਜੇਕਰ ਆਪਾਂ ਆਪਣੇ ਨਵੇਂ ਵਰ੍ਹੇ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰ ਲਈਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਚਾਰ ਨੁਕਤੇ ਸਾਂਝੇ ਕਰਾਂਗੇ। ਜੇਕਰ ਆਪਾਂ ਇਹ ਚਾਰ ਨੁਕਤੇ, ਚਾਰ ਕੰਮ ਕਰਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੁੰਦੀ ਆ। ਜੋ ਆਪਾਂ ਚਾਹੁੰਦੇ ਆ ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਿੰਦੇ ਹੀ ਆ, ਜ਼ਰੂਰ ਦਿੰਦੇ ਆ, ਬਲਕਿ ਆਪਣੀ ਖੁਸ਼ੀ ਦੇ ਨਾਲ ਵੀ ਸਾਨੂੰ ਬਹੁਤ ਕੁਝ ਦਿੰਦੇ ਆ, ਸਾਡੀ ਸੋਚ ਤੋਂ ਕਿਤੇ ਵੱਧ ਕੇ ਦਿੰਦੇ ਆ। ਤਾਂ ਫਿਰ ਉਹ ਚਾਰ ਕੰਮ ਕਿਹੜੇ ਆ, ਕਿੰਜ ਆਪਾਂ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਬੰਦਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਵੇ ਅਤੇ ਇਹ ਚੀਜ਼ਾਂ ਪ੍ਰਾਪਤ ਕਰਨ ਦੇ ਲਈ ਆਪਾਂ ਮਿਹਨਤ ਵੀ ਕਰਦੇ ਹਾਂ। ਪਰ ਕਈ ਵਾਰ ਨਾ ਕੁਝ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ। ਪਰ ਸੰਗਤ ਜੀ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਤੁਸੀਂ ਸੱਚਮੁੱਚ ਇਮਾਨਦਾਰੀ ਦੇ ਨਾਲ ਮਿਹਨਤ ਕਰ ਰਹੇ ਹੋ ਤਾਂ ਨਾਲ ਨਾਲ ਇਹ ਚਾਰ ਕੰਮ ਕਰਨੇ ਸ਼ੁਰੂ ਕਰ ਦਿਓ। ਤੁਹਾਡੀ ਕੀਤੀ ਹੋਈ ਮਿਹਨਤ ਨੂੰ ਬਹੁਤ ਰੰਗ ਭਾਗ ਲੱਗਣਗੇ। ਤੁਹਾਡੀ ਕੀਤੀ ਹੋਈ ਮਿਹਨਤ ਦਾ ਫਲ ਤੁਹਾਡੀ ਸੋਚ ਤੋਂ ਵੀ ਕਿਤੇ ਵੱਧ ਕੇ ਮਿਲੇਗਾ। ਪਰ ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਹਰੇਕ ਕੰਮ ਦੇ ਵਿੱਚ ਮਿਹਨਤ ਤਾਂ ਕਰਨੀ ਹੀ ਪਵੇਗੀ। ਇਹ ਨਹੀਂ ਆ ਵੀ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਹੀਏ। ਆਪਣੇ ਕੰਮ ਨੂੰ ਸਮਾਂ ਦੇਣਾ, ਆਪਣੇ ਕੰਮ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ, ਇਮਾਨਦਾਰੀ ਦੇ ਨਾਲ ਕਰਨਾ, ਇਹ ਸਾਡਾ ਪਹਿਲਾ ਫਰਜ਼ ਆ।
ਅਤੇ ਨਾਲ ਨਾਲ ਇਹ ਚਾਰ ਕੰਮ ਕਰੀਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੈ। ਇਹ ਚਾਰ ਕੰਮਾਂ ਦੇ ਵਿੱਚੋਂ ਪਹਿਲਾ ਕੰਮ ਕਿਹੜਾ ਹੈ? ਉਹ ਹੈ ਸੇਵਾ। ਜਦੋਂ ਵੀ ਗੁਰੂ ਘਰੇ ਜਾਂਦੇ ਹਾਂ, ਆਪਾਂ ਆਪਣੇ ਗੁਰੂ ਸਾਹਿਬ ਜੀ ਤੋਂ ਕੀ ਮੰਗਦੇ ਹਾਂ? ਮੈਨੂੰ ਪੈਸਾ ਦੇ ਦਿਓ, ਮੇਰੇ ਮਨ ਦੀ ਆਹ ਇੱਛਾ ਪੂਰੀ ਕਰ ਦਿਓ। ਭਾਵ ਕਿ ਆਪਾਂ ਆਪਣੇ ਮਨ ਦੀਆਂ ਇੱਛਾਵਾਂ ਗੁਰੂ ਸਾਹਿਬ ਜੀ ਦੇ ਅੱਗੇ ਰੱਖਦੇ ਹਾਂ। ਪਰ ਸੰਗਤ ਜੀ, ਜਦੋਂ ਵੀ ਗੁਰੂ ਘਰ ਜਾਣਾ ਹੈ, ਗੁਰੂ ਸਾਹਿਬ ਜੀ ਤੋਂ ਕੁਝ ਮੰਗਣਾ ਹੈ, ਤਾਂ ਇਹ ਚਾਰ ਚੀਜ਼ਾਂ ਮੰਗ ਲਈਏ। ਇਹ ਚਾਰ ਚੀਜ਼ਾਂ ਮੰਗ ਲਈਏ, ਚਾਰ ਚੀਜ਼ਾਂ ਮਿਲ ਗਈਆਂ, ਸਮਝੋ ਸਭ ਕੁਝ ਮਿਲ ਗਿਆ। ਪਹਿਲੀ ਹੈ ਸੇਵਾ। ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹੋ ਕਿ ਸਤਿਗੁਰ ਸੱਚੇ ਪਾਤਸ਼ਾਹ, ਸੇਵਾ ਕਰਨ ਦਾ ਬਲ ਬਖਸ਼ੋ, ਸੇਵਾ ਦਾ ਮੌਕਾ ਦਿਓ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਸੱਚੇ ਮਨ ਦੇ ਨਾਲ ਸੇਵਾ ਕਰਦੇ ਹਾਂ ਨਾ, ਸਾਡੇ ਹੱਥੀਂ ਕੀਤੀ ਹੋਈ ਸੇਵਾ ਸਾਡੇ ਬਹੁਤ ਮਾੜੇ ਕਰਮ ਸਵਾਰਦੀ ਆ, ਸਾਡੇ ਮੱਥੇ ਦੇ ਲੇਖ, ਸਾਡੇ ਭਾਗ ਬਦਲਦੇ ਆ। ਤੇ ਕੁਝ ਭੈਣ ਭਰਾ ਕਹਿ ਦਿੰਦੇ ਵੀ ਸੇਵਾ ਕਿੰਜ ਕਰੀਏ, ਪੈਸਾ ਹੀ ਨਹੀਂ ਆ। ਤਾਂ ਸੰਗਤ ਜੀ, ਸੇਵਾ ਪੈਸੇ ਦੇ ਨਾਲ ਨਹੀਂ ਹੁੰਦੀ, ਸੇਵਾ ਮਨ ਦੇ ਭਾਵ ਨਾਲ ਹੁੰਦੀ ਆ। ਜੇ ਸਾਡਾ ਮਨ ਸੱਚਾ ਸੁੱਚਾ ਹੈ, ਸਾਡੇ ਮਨ ਦੇ ਵਿੱਚ ਸੇਵਾ ਦਾ ਭਾਵ ਆ, ਅਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਆ, ਕਿਸੇ ਦੁਖੀ ਨੂੰ ਦੇਖ ਕੇ ਸਾਡਾ ਮਨ ਦੁਖੀ ਹੋਇਆ ਹੈ, ਅਸੀਂ ਉਹਦੀ ਸੱਚੇ ਮਨੋਂ ਮਦਦ ਕਰਨਾ ਚਾਹੁੰਦੇ ਹਾਂ, ਤਾਂ ਸਮਝੋ ਸਾਡੀ ਉਹ ਭਾਵਨਾ ਕਰਕੇ ਹੀ ਸਾਡਾ ਭਲਾ ਹੋ ਜਾਣਾ ਹੈ। ਸੱਚੇ ਮਨ ਦੇ ਨਾਲ ਆਪਾਂ ਕਿਸੇ ਨੂੰ ਇੱਕ ਰੋਟੀ ਵੀ ਖਵਾ ਦਈਏ, ਇੱਕ ਗਲਾਸ ਪਾਣੀ ਦਾ ਵੀ ਪਿਲਾ ਦਈਏ, ਉਹ ਵੀ ਬਹੁਤ ਫਲਦਾਇਕ ਆ। ਪਰ ਜੇਕਰ ਆਪਾਂ ਕਿਸੇ ਦੀ ਮਦਦ, ਕੋਈ ਸੇਵਾ ਵਿਖਾਵੇ ਕਰਕੇ ਕਰ ਰਹੇ ਹਾਂ, ਤਾਂ ਫਿਰ ਭਾਵੇਂ ਆਪਾਂ ਲੱਖਾਂ ਰੁਪਏ ਖਰਚ ਕਰ ਲਈਏ, ਉਹਦਾ ਕੋਈ ਫਲ ਨਹੀਂ ਮਿਲਦਾ। ਸੇਵਾ ਮਨ ਦਾ ਭਾਵ ਆ। ਸੇਵਾ ਕਰਨ ਦੇ ਲਈ ਪੈਸਾ ਜ਼ਰੂਰੀ ਨਹੀਂ ਆ। ਥੋੜ੍ਹੇ ਚੋਂ ਥੋੜ੍ਹਾ ਦੇ ਕੇ ਵੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਸਕਦੇ ਹਾਂ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਸੇਵਾ ਦਾ ਦਾਨ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਸੇਵਾ ਕਰਨ ਦੀ ਮੱਤ ਬਖਸ਼ੋ, ਸੇਵਾ ਕਰਨ ਦਾ ਬਲ ਬਖਸ਼ੋ ਅਤੇ ਸੇਵਾ ਕਰਨ ਦਾ ਮੌਕਾ ਦਿਓ। ਗੁਰੂ ਘਰੇ ਜਾਓ, ਉੱਥੇ ਮਨ ਲਾ ਕੇ ਸੇਵਾ ਕਰਨੀ। ਕੋਈ ਪਸ਼ੂ ਪੰਛੀ, ਕੋਈ ਜਾਨਵਰ, ਕੋਈ ਲੋੜਵੰਦ, ਕੋਈ ਬਿਮਾਰ, ਕੋਈ ਵੀ ਜੀਵ ਜਿਹਨੂੰ ਮਦਦ ਦੀ ਲੋੜ ਆ, ਅਸੀਂ ਉਹਦੇ ਮਦਦਗਾਰ ਬਣ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰ ਸਕਦੇ ਹਾਂ। ਸੰਗਤ ਜੀ, ਜਦੋਂ ਆਪਾਂ ਸੱਚੇ ਮਨ ਦੇ ਨਾਲ ਸੇਵਾ ਕਰਦੇ ਹਾਂ, ਕਿਸੇ ਲੋੜਵੰਦ ਦੀ ਸੇਵਾ ਕਰਦੇ ਹਾਂ, ਤਾਂ ਫਿਰ ਜਦੋਂ ਉਸ ਬੰਦੇ ਦੇ, ਉਸ ਜੀਵ ਦੇ ਮਨ ਚੋਂ ਸਾਡੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ, ਉਹ ਦੁਆਵਾਂ ਅਸੀਸਾਂ ਸਾਡੇ ਰਸਤੇ ਦੀਆਂ ਬਹੁਤ ਰੁਕਾਵਟਾਂ ਨੂੰ ਦੂਰ ਕਰਦੀਆਂ ਨੇ। ਦੁਆਵਾਂ ਅਸੀਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਇਹ ਦੁਆਵਾਂ ਅਸੀਸਾਂ ਸਾਡੇ ਮੱਥੇ ਦੇ ਲੇਖ ਭਾਗ ਬਦਲ ਸਕਦੀਆਂ ਨੇ। ਇਸ ਕਰਕੇ ਵਾਹਿਗੁਰੂ ਜੀ ਤੋਂ ਸੇਵਾ ਕਰਨ ਦਾ ਬਲ, ਸੇਵਾ ਕਰਨ ਦੀ ਮੱਤ ਮੰਗਣੀ ਆ ਕਿ ਪਾਤਸ਼ਾਹ ਸੇਵਾ ਬਖਸ਼ੋ। ਉਸ ਤੋਂ ਬਾਅਦ ਦੂਸਰਾ ਹੈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਸਿਮਰਨ। ਸੇਵਾ, ਸਿਮਰਨ ਅਤੇ ਅੰਮ੍ਰਿਤ ਵੇਲਾ, ਇਹ ਸਾਡੇ ਮੱਥੇ ਦੇ ਭਾਗ ਬਦਲ ਦਿੰਦੇ ਨੇ। ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਭਜਨ ਬੰਦਗੀ, ਅੰਮ੍ਰਿਤ ਵੇਲੇ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬਹੁਤ ਛੇਤੀ ਪਹੁੰਚਦੀ ਆ। ਇਸ ਕਰਕੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗਣੀ ਆ।
ਅੰਮ੍ਰਿਤ ਵੇਲੇ ਦਾ ਨਾਮ ਸਿਮਰਨ ਮੰਗਣਾ ਹੈ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਹੈ ਕਿ ਸਾਨੂੰ ਕੀ ਮਿਲ ਗਿਆ। ਪਹਿਲੇ ਦਿਨ ਤੋਂ ਹੀ ਫਰਕ ਪਤਾ ਲੱਗ ਜਾਵੇਗਾ। ਅਤੇ ਉਸ ਤੋਂ ਬਾਅਦ ਹੈ ਸ਼ੁਕਰਾਨਾ। ਅੱਜ ਤੋਂ ਬਾਅਦ ਤੁਸੀਂ ਉਹਨਾਂ ਚੀਜ਼ਾਂ ਨੂੰ ਬਿਲਕੁਲ ਭੁੱਲ ਜਾਓ ਜੋ ਤੁਹਾਡੇ ਕੋਲ ਨਹੀਂ ਆ, ਉਹਨਾਂ ਦਾ ਜ਼ਿਕਰ ਹੀ ਨਹੀਂ ਕਰਨਾ। ਬਸ ਯਾਦ ਰੱਖਣੀਆਂ ਨੇ ਉਹ ਚੀਜ਼ਾਂ ਜੋ ਤੁਹਾਡੇ ਕੋਲ ਆ, ਵਾਹਿਗੁਰੂ ਜੀ ਨੇ ਜੋ ਤੁਹਾਨੂੰ ਦਿੱਤੀਆਂ ਨੇ, ਉਹਨਾਂ ਦਾ ਸ਼ੁਕਰਾਨਾ ਕਰਦੇ ਜਾਓ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ ਨਾ, ਉਵੇਂ ਉਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਉੱਤੇ ਵਰਤਦੀ ਆ। ਮਹਾਂਪੁਰਖ ਜੀ ਕਹਿੰਦੇ, ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਹੈ ਕਿ ਇਹ ਬੰਦਾ ਪਰਮ ਪਿਤਾ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਆ, ਅਤੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਇਸ ਕਰਕੇ ਬੇਸ਼ੁਕਰੇ ਨਹੀਂ ਬਣਨਾ। ਹਰ ਵੇਲੇ ਉਹਨਾਂ ਚੀਜ਼ਾਂ ਦੇ ਲਈ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦੇ ਰਹਿਣਾ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ, ਬਲਕਿ ਉਹਨਾਂ ਚੀਜ਼ਾਂ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਜੋ ਵਾਹਿਗੁਰੂ ਜੀ ਨੇ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਦਿੱਤੀਆਂ। ਇਹ ਸੋਹਣੇ ਸਰੀਰ ਦਾ ਸ਼ੁਕਰਾਨਾ, ਘਰ ਪਰਿਵਾਰ ਦਾ ਸ਼ੁਕਰਾਨਾ, ਜੋ ਵੀ ਤੁਹਾਡੀ ਕਿਰਤ ਆ, ਜੋ ਵੀ ਤੁਹਾਡਾ ਕੰਮ ਧੰਦਾ ਹੈ, ਉਹਦੇ ਲਈ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਹੈ, ਇਹ ਕੰਮ ਧੰਦਾ ਬਖਸ਼ਿਆ ਹੈ, ਜਿਸ ਕੰਮ ਧੰਦੇ ਨੂੰ ਕਰਕੇ, ਕਿਰਤ ਨੂੰ ਕਰਕੇ ਸਾਡੇ ਘਰ ਕਮਾਈ ਆ ਰਹੀ ਆ, ਪੈਸਾ ਆ ਰਿਹਾ ਹੈ, ਜਿਹਦੇ ਨਾਲ ਮੈਂ ਆਪਣਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹਾਂ, ਉਹਦੇ ਲਈ ਸ਼ੁਕਰਾਨਾ ਕਰੋ। ਫਿਰ ਦੇਖਣਾ ਤੁਹਾਡੀ ਉਸ ਕਿਰਤ ਕਮਾਈ ਦੇ ਵਿੱਚ ਕਿੰਨੀਆਂ ਬਰਕਤਾਂ ਪੈਂਦੀਆਂ। ਆਪਣੀ ਕੀਤੀ ਹੋਈ ਨੇਕ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਉਹ ਦਸਵੇਂ ਹਿੱਸੇ ਨੂੰ ਆਪਾਂ ਲੋੜਵੰਦ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾ ਸਕਦੇ ਹਾਂ, ਸੇਵਾ ਦੇ ਵਿੱਚ ਲਾ ਸਕਦੇ ਹਾਂ। ਫਿਰ ਦੇਖਣਾ ਇਹ ਕੀਤੀ ਹੋਈ ਸੇਵਾ ਕਿੰਜ ਸਾਡਾ ਭਲਾ ਕਰਦੀ। ਮਹਾਂਪੁਰਖ ਜੀ ਕਹਿੰਦੇ, ਜਦੋਂ ਆਪਾਂ ਆਪਣੇ ਹੱਥੀਂ ਸੇਵਾ ਕਰਦੇ ਹਾਂ, ਮੰਨ ਲਓ ਆਪਾਂ ਇਹ ਦੋਵਾਂ ਹੱਥਾਂ ਨਾਲ ਸੇਵਾ ਕਰਦੇ ਹਾਂ, ਤਾਂ ਕਈ ਹੱਥਾਂ ਰਾਹੀਂ ਸਾਡੀ ਕੀਤੀ ਹੋਈ ਸੇਵਾ ਸਾਨੂੰ ਵਾਪਸ ਮਿਲਦੀ ਆ। ਅਤੇ ਕੀਤੀ ਹੋਈ ਸੇਵਾ, ਕਮਾਈਆਂ ਹੋਈਆਂ ਦੁਆਵਾਂ, ਅਸੀਸਾਂ ਦਾ ਉਦੋਂ ਪਤਾ ਲੱਗਦਾ ਜਦੋਂ ਆਪਾਂ ਕਿਸੇ ਮੁਸੀਬਤ ਵਿੱਚ ਹੁੰਦੇ ਹਾਂ, ਔਖੀ ਘੜੀ ਦੇ ਵਿੱਚ ਹੁੰਦੇ ਹਾਂ। ਤੁਸੀਂ ਕਈ ਵਾਰ ਆਪਣੇ ਆਪ ਦੇ ਨਾਲ ਇਹ ਗੱਲ ਮਹਿਸੂਸ ਕੀਤੀ ਹੋਣੀ ਆ ਵੀ ਅਚਾਨਕ ਕੋਈ ਮੁਸੀਬਤ, ਕੋਈ ਮੁਸ਼ਕਲ ਦੀ ਘੜੀ ਆ ਗਈ, ਜਿੱਥੇ ਲੱਗਦਾ ਸੀ ਵੀ ਬਸ ਹੁਣ ਕੁਝ ਨਹੀਂ ਹੋ ਸਕਦਾ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਉਹ ਦੁੱਖ, ਰੋਗ, ਚਿੰਤਾ ਕਦੋਂ ਆਈ, ਕਦੋਂ ਚਲੇ ਗਈ, ਪਤਾ ਹੀ ਨਹੀਂ ਲੱਗਿਆ। ਪਹਿਲਾਂ ਲੱਗਿਆ ਸੀ ਵੀ ਸਾਰੇ ਰਸਤੇ ਬੰਦ ਹੋ ਗਏ, ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਈ ਰਸਤੇ ਖੋਲ੍ਹ ਦਿੱਤੇ, ਕਈ ਮਦਦਗਾਰ ਮਦਦ ਦੇ ਲਈ ਸਾਡੇ ਕੋਲ ਭੇਜ ਦਿੱਤੇ, ਸਾਨੂੰ ਸਹੀ ਰਾਹ ਦਿਖਾਉਣ ਵਾਲੇ ਭੇਜ ਦਿੱਤੇ।
ਇਹ ਆਪੇ ਹੀ ਨਹੀਂ ਹੋਇਆ, ਇਹ ਉਹ ਦੁਆਵਾਂ ਅਸੀਸਾਂ ਦਾ ਅਸਰ ਆ ਜੋ ਅਸੀਂ ਕਮਾਈਆਂ। ਸਾਡੇ ਵੱਲੋਂ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਸਾਡੇ ਰਸਤੇ ਦੀਆਂ ਪਤਾ ਨਹੀਂ ਕਿੰਨੀਆਂ ਰੁਕਾਵਟਾਂ ਦੂਰ ਕਰਦੀਆਂ ਨੇ। ਇਸ ਕਰਕੇ ਵਾਹਿਗੁਰੂ ਜੀ ਤੋਂ ਜਦੋਂ ਮੰਗਣਾ ਹੈ ਨਾ, ਬਸ ਸੇਵਾ, ਸਿਮਰਨ, ਅੰਮ੍ਰਿਤ ਵੇਲਾ ਮੰਗਣਾ ਹੈ, ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਇਹ ਚਾਰੇ ਚੀਜ਼ਾਂ ਨੇ ਹੀ ਸਾਡਾ ਬੇੜਾ ਪਾਰ ਕਰਨਾ ਹੈ। ਸੋ ਆਪਣੇ ਇਹ ਨਵੇਂ ਸਾਲ ਦੀ ਸ਼ੁਰੂਆਤ ਆਪਾਂ ਇਹਨਾਂ ਚਾਰ ਚੀਜ਼ਾਂ ਦੇ ਨਾਲ ਕਰਨੀ ਆ। ਫਿਰ ਦੇਖਣਾ ਤੁਹਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪਵੇਗੀ, ਹਰ ਕੰਮ ਦੇ ਵਿੱਚ ਵਾਧਾ ਹੋਵੇਗਾ, ਤੁਹਾਡੇ ਮਨ ਨੂੰ ਸਬਰ, ਸੰਤੋਖ, ਸੰਤੁਸ਼ਟੀ ਮਿਲੇਗੀ, ਮਨ ਸ਼ਾਂਤ ਰਹੇਗਾ। ਤੇ ਜਦੋਂ ਮਨ ਸ਼ਾਂਤ ਰਹੇਗਾ ਤਾਂ ਮਨ ਕਰਕੇ ਹੀ ਤਾਂ ਸਭ ਕੁਝ ਸਾਨੂੰ ਮਿਲਦਾ ਹੈ, ਸਭ ਕੁਝ ਸਾਡੇ ਨਾਲ ਠੀਕ ਹੋਵੇਗਾ। ਇਸ ਲਈ ਜੇ ਤੁਸੀਂ ਸਭ ਕੁਝ ਕਰਕੇ ਦੇਖ ਲਿਆ, ਇਹ ਨਾ ਗੱਲ ਨਹੀਂ ਬਣੀ, ਤਾਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇਸ ਨਵੇਂ ਸਾਲ ਦੀ ਇਸ ਤਰੀਕੇ ਦੇ ਨਾਲ ਸ਼ੁਰੂਆਤ ਕਰੋ। ਜੋ ਵੀ ਤੁਸੀਂ ਆਪਣਾ ਕੰਮ ਧੰਦਾ ਕਰਦੇ ਹੋ ਉਹ ਤਾਂ ਕਰਨਾ ਹੀ ਕਰਨਾ ਹੈ, ਮਿਹਨਤ ਕਰਨੀ ਜ਼ਰੂਰੀ ਆ, ਪਰ ਨਾਲ ਨਾਲ ਸੇਵਾ, ਸਿਮਰਨ, ਸ਼ੁਕਰਾਨਾ ਵੀ ਕਰੋ। ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਦੇ ਹਾਂ, ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਦੇ ਹਾਂ, ਵਾਹਿਗੁਰੂ ਜੀ ਦੇ ਨਾਮ ਤੋਂ ਕਰਦੇ ਹਾਂ ਨਾ, ਇੰਜ ਲੱਗਦਾ ਵੀ ਜਿਵੇਂ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਡੇ ਅੰਦਰ ਇੱਕ ਤਾਕਤ, ਇੱਕ ਪਾਵਰ ਭਰ ਦਿੱਤੀ ਹੋਵੇ। ਫਿਰ ਕੋਈ ਕੰਮ ਕਰਨਾ ਔਖਾ ਨਹੀਂ ਲੱਗਦਾ, ਸਾਰੇ ਕੰਮ ਕਰਨੇ ਬੜੇ ਸੌਖੇ ਹੋ ਜਾਂਦੇ ਆ, ਆਸਾਨ ਹੋ ਜਾਂਦੇ ਆ, ਅਤੇ ਉਹ ਕੀਤੇ ਹੋਏ ਕੰਮਾਂ ਦੇ ਵਿੱਚ ਬਰਕਤ ਵੀ ਪੈਂਦੀ ਆ, ਵਾਧਾ ਵੀ ਪੈਂਦਾ ਹੈ। ਸੋ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਜੇਕਰ ਤੁਹਾਨੂੰ ਕਿਸੇ ਨੇ ਡਰਾਇਆ ਵੀ ਹੋਇਆ ਹੈ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਆ ਗ੍ਰਹਿ ਇੱਦਾਂ ਹੀ ਉੱਦਾਂ ਹੀ, ਕਈ ਵਾਰ ਆਪਾਂ ਸੋਸ਼ਲ ਮੀਡੀਆ ਤੇ ਹੀ ਕੁਝ ਵੀਡੀਓ ਦੇਖ ਕੇ ਡਰ ਜਾਂਦੇ ਆ, ਜਾਂ ਕਿਸੇ ਨੇ ਵੀ ਤੁਹਾਡੇ ਮਨ ਦੇ ਵਿੱਚ ਵਹਿਮ ਪਾ ਦਿੱਤਾ ਹੈ, ਤਾਂ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖ ਕੇ ਇਹ ਕੰਮ ਕਰਨੇ ਸ਼ੁਰੂ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੋਵੇਗੀ, ਸਾਰੀਆਂ ਰੁਕਾਵਟਾਂ ਮੁਸ਼ਕਲਾਂ ਦੂਰ ਹੋਣਗੀਆਂ, ਤੁਹਾਡਾ ਨਵਾਂ ਵਰ੍ਹਾ ਬਹੁਤ ਸੋਹਣਾ ਲੰਘੇਗਾ। ਇਹ ਨਵਾਂ ਵਰ੍ਹਾ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ, ਤੰਦਰੁਸਤੀ, ਤਰੱਕੀ ਲੈ ਕੇ ਆਵੇਗਾ। ਤਾਂ ਫਿਰ ਆਓ ਇਸ ਤਰੀਕੇ ਦੇ ਨਾਲ ਸ਼ੁਰੂਆਤ ਕਰੀਏ ਅਤੇ ਮਨ ਦੇ ਉੱਤੇ ਜੋ ਵੀ ਬੋਝ ਆ ਨਾ ਉਹ ਲਾਹ ਦਿਓ। ਜੇ ਕਿਸੇ ਦੇ ਨਾਲ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਆ, ਕਿਸੇ ਦੇ ਨਾਲ ਵੀ ਤੁਹਾਡਾ ਮਨ ਮੁਟਾਵ ਆ, ਤਾਂ ਉਹਨੂੰ ਦੂਰ ਕਰੋ, ਕਿਉਂਕਿ ਆਪਾਂ ਨਵੇਂ ਵਰ੍ਹੇ ਦੀ ਸ਼ੁਰੂਆਤ ਆਪਣੇ ਮਨ ਦੇ ਉੱਤੇ ਬੋਝ ਲੈ ਕੇ ਨਹੀਂ ਕਰਨੀ। ਮਨ ਦੇ ਬੋਝ ਸਾਨੂੰ ਅੱਗੇ ਨਹੀਂ ਵਧਣ ਦਿੰਦੇ, ਮਨ ਦੇ ਬੋਝ ਸਾਨੂੰ ਤਰੱਕੀ ਨਹੀਂ ਕਰਨ ਦਿੰਦੇ, ਸਾਡੀ ਤਰੱਕੀ ਦੀ ਸਭ ਤੋਂ ਵੱਡੀ ਰੁਕਾਵਟ ਆ। ਇਸ ਕਰਕੇ ਮਨ ਦੇ ਬੋਝ ਲਾਹ ਦੇਣੇ ਆ, ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਕਰਕੇ। ਤੇ ਜਿਹੜੇ ਭੈਣ ਭਰਾ ਪੁੱਛਦੇ ਨੇ ਵੀ ਅਸੀਂ ਇਸ ਨਵੇਂ ਸਾਲ ਨੂੰ ਵਧੀਆ ਬਣਾਉਣ ਦੇ ਲਈ ਕਿਹੜਾ ਪਾਠ ਕਰੀਏ? ਤਾਂ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਰੀ ਬਾਣੀ ਬਹੁਤ ਪਵਿੱਤਰ ਆ, ਬੜੀ ਮਹਾਨ ਆ, ਬੜੀ ਤਾਕਤਵਰ ਆ ਅਤੇ ਬਰਾਬਰ ਤਾਕਤਵਰ ਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸ ਪਾਠ ਦੇ ਵਿੱਚ ਜ਼ਿਆਦਾ ਤਾਕਤ ਆ, ਕਿਸ ਵਿੱਚ ਘੱਟ, ਸਭ ਦੇ ਵਿੱਚ ਬਹੁਤ ਤਾਕਤ ਆ। ਇਸ ਕਰਕੇ ਤੁਸੀਂ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਜੋ ਵੀ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਦਾ ਨਿਤਨੇਮ ਤਾਂ ਕਰਨਾ ਹੀ ਕਰਨਾ ਹੈ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਨੇ, ਇਹ ਪੰਜ ਬਾਣੀਆਂ ਦਾ ਪਾਠ ਤਾਂ ਹਰੇਕ ਗੁਰਸਿੱਖ ਨੇ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ, ਲਾਜ਼ਮੀ ਆ। ਜੇਕਰ ਤੁਸੀਂ ਨਵੇਂ ਹੋ, ਨਵੇਂ ਸਿਰੇ ਤੋਂ ਸ਼ੁਰੂਆਤ ਕਰਨ ਜਾ ਰਹੇ ਹੋ, ਤਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਇੱਕ ਮਨ ਇੱਕ ਚਿੱਤ ਹੋ ਕੇ ਕਰੋ। ਜਦੋਂ ਆਪਾਂ ਸ਼ੁਰੂਆਤ ਕਰ ਲਈ, ਸਮਝੋ ਅਸੀਂ ਆਪਣਾ ਇੱਕ ਕਦਮ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲ ਵਧਾ ਦਿੱਤਾ। ਬਾਕੀ ਦੇ ਲੱਖਾਂ ਕਰੋੜਾਂ ਕਦਮ ਚੱਲ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਬਾਂਹ ਫੜ ਲੈਣੀ ਆ। ਬਸ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰ ਦਿਓ ਵੀ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਨਿਤਨੇਮ ਬਖਸ਼ੋ। ਗੁਰੂ ਸਾਹਿਬ ਜੀ ਤੋਂ ਇਹ ਦਾਤਾਂ ਮੰਗੋ, ਸਤਿਗੁਰ ਸੱਚੇ ਪਾਤਸ਼ਾਹ ਨੇ ਸਭ ਕਿਰਪਾ ਆਪੇ ਕਰ ਲੈਣੀ ਆ। ਨਾਲ ਨਾਲ ਮੂਲ ਮੰਤਰ ਜੀ ਦੇ ਜਾਪ ਸ਼ੁਰੂ ਕਰੀਏ। ਆਪਣੇ ਆਪ ਦੇ ਉੱਤੇ ਬੈਣ ਲਗਾ ਲਓ ਕਿ ਮੈਂ ਇਸ ਸਾਲ ਦੇ ਵਿੱਚ ਇੰਨਾ ਮੂਲ ਮੰਤਰ ਜਾਪ ਕਰਨਾ ਹੀ ਕਰਨਾ ਹੈ। ਹਰ ਰੋਜ਼ ਦੀਆਂ ਜਿੰਨੀਆਂ ਮਾਲਾ ਤੁਸੀਂ ਕਰ ਸਕਦੇ ਹੋ ਨਾ, ਉਹ ਆਪਣੇ ਆਪ ਤੇ ਬੈਣ ਲਗਾ ਲਓ ਕਿ ਇੰਨੀਆਂ ਮਾਲਾ ਹਰ ਰੋਜ਼ ਕਰਨੀਆਂ, ਇੰਨੀਆਂ ਸਵੇਰੇ ਕਰਨੀਆਂ, ਇੰਨੀਆਂ ਰਾਤ ਨੂੰ ਸੌਣ ਵੇਲੇ ਕਰਨੀਆਂ। ਗੁਰਬਾਣੀ ਦਾ ਪਾਠ ਕਰਨ ਦੇ ਲਈ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ। ਗੁਰੂ ਸਾਹਿਬ ਜੀ ਨੇ ਸਾਨੂੰ ਅਨਮੋਲ ਖਜ਼ਾਨਾ ਦਿੱਤਾ ਹੈ ਅਤੇ ਇਸ ਅਨਮੋਲ ਖਜ਼ਾਨੇ ਦਾ ਹਰ ਮੋਤੀ ਬਹੁਤ ਕੀਮਤੀ ਆ। ਮਹਾਂਪੁਰਖ ਜੀ ਕਹਿੰਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹ ਸਮੁੰਦਰ ਹੈ ਜੋ ਜਿੰਨੀ ਗਹਿਰਾਈ ਦੇ ਨਾਲ ਇਹਦੇ ਵਿੱਚ ਡੁਬਕੀ ਲਾਵੇਗਾ, ਓਨਾ ਹੀ ਕੀਮਤੀ ਮੋਤੀ ਲੱਭ ਕੇ ਲੈ ਆਵੇਗਾ। ਸੋ ਜਿੰਨਾ ਹੀ ਧਿਆਨ ਦੇ ਨਾਲ ਪੜਾਂਗੇ, ਸੁਣਾਂਗੇ, ਸਮਝਾਂਗੇ, ਓਨਾ ਹੀ ਸਾਡਾ ਭਲਾ ਹੋਣਾ ਹੈ, ਓਨੀ ਹੀ ਸਾਨੂੰ ਮੱਤ ਆਉਣੀ ਆ। ਤਾਂ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਕਰ ਲਓ, ਪਰ ਨਾਲ ਨਾਲ ਗੁਰਬਾਣੀ ਦੇ ਅਰਥ ਸਮਝਣੇ ਵੀ ਸ਼ੁਰੂ ਕਰਨੇ ਆ। ਭਾਵੇਂ ਹਰ ਰੋਜ਼ ਇੱਕ ਪੰਕਤੀ ਦੇ ਅਰਥ ਹੀ ਆਪਾਂ ਸਮਝੀਏ, ਜਿਵੇਂ ਜਿਵੇਂ ਅਰਥ ਸਮਝਾਂਗੇ ਨਾ, ਉਵੇਂ ਉਵੇਂ ਹੀ ਭਲਾ ਹੁੰਦਾ ਜਾਣਾ ਹੈ। ਤਾਂ ਫਿਰ ਆਓ ਇਸ ਵਾਰ ਇਸ ਵਰੇ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ ਦੋਵੇਂ ਮੁੱਠਾਂ ਝੋਲੀ ਦੇ ਵਿੱਚ ਖੋਲ ਦੇਣਗੇ। ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ, ਮਨ ਦੀ ਸਾਰੀ ਮੁਹਤਾਜੀ ਦੂਰ ਹੋਵੇਗੀ।